ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ, ਜਿਵੇਂ ਕਿ ਅਕਸਰ ਹੀ ਆਪਾਂ ਨੂੰ ਪਤਾ ਕਿ ਪਸ਼ੂ ਬਹੁਤ ਆਪਣੇ ਜਿਹੜੇ ਰਿਪੀਟਰ ਹੁੰਦੇ ਆ, ਬਹੁਤ ਗਾਈਆਂ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਹੈਗੀ ਆ ਤੇ ਮੱਝਾਂ ਦੇ ਵਿੱਚ ਵੀ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਪਣਾ ਪਸ਼ੂ ਹੈ ਵੀ ਕਿਵੇਂ ਆਪਾਂ ਗੱਭਣ ਕਰਾਉਣਾ, ਤਾਂ ਦੋ ਚਾਰਾਂ ਦਿਨਾਂ ਦੇ ਵਿੱਚ ਵਿੱਚ ਆਪਣਾ ਪਸ਼ੂ ਗੱਭਣ ਵੀ ਹੋਊਗਾ ਤੇ ਹੀਟ ਦੇ ਵਿੱਚ ਵੀ ਆਊਗਾ। ਕਈ ਵਾਰ ਕੀ ਹੁੰਦਾ ਹੈਗਾ, ਆਪਣੇ ਪਸ਼ੂ ਜਿਹੜੇ ਚਾਰ ਚਾਰ ਪੰਜ ਪੰਜ ਸਾਲ ਦੀਆਂ ਝੋਟੀਆਂ ਹੋ ਜਾਂਦੀਆਂ ਤੇ ਉਹ ਹੀਟ ਦੇ ਵਿੱਚ ਨਹੀਂ ਆਉਂਦੀਆਂ। ਤੇ ਤੁਹਾਨੂੰ ਦੱਸਾਂਗੇ ਆਪਾਂ ਦੇਸੀ ਫਾਰਮੂਲਾ ਵਰਤਣਾ ਤੇ ਵੀ ਕਿਹੜੀ ਚੀਜ਼ ਆਪਾਂ ਕਿੰਨੀ ਕਿੰਨੀ ਮਾਤਰਾ ਪਾਉਣੀ ਹੈ, ਤੇ ਉਹ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਤੁਹਾਡਾ ਪਸ਼ੂ ਜਿਹੜਾ ਬੋਲ ਪੂਗਾ। ਤੇ ਆਪਾਂ ਕਰਦੇ ਹਾਂ ਗੱਲਬਾਤ, ਆਓ ਜਾਣਦੇ ਹਾਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਓ ਪ੍ਰੈਸ। ਤੇ ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਵੱਧ ਤੋਂ ਵੱਧ ਭਰਾ ਆਪਣੇ ਨਾਲ ਜੁੜੋ ਤੇ ਸ਼ੇਅਰ ਕਰਿਆ ਕਰੋ ਵੀਡੀਓ। ਸਾਰੀਆਂ ਵੀਡੀਓ ਦੇ ਵਿੱਚ ਬਹੁਤ ਤੁਹਾਡਾ ਪਿਆਰ ਮਿਲਦਾ ਤੇ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ। ਤੇ ਆਜੋ ਕਰਦੇ ਆ ਗੱਲਬਾਤ ਸਾਂਝੀ ਕਿ ਫਾਰਮੂਲਾ ਕਿਵੇਂ ਵਰਤਣਾ, ਸਾਰੀ ਬਣੇ ਰਹੋ ਵੀਡੀਓ ਦੇ ਐਂਡ ਤੱਕ। ਹਾਂਜੀ ਦੋਸਤੋ, ਆਪਾਂ ਪਹਿਲਾਂ ਬੈੜਾਂ ਦੀ ਗੱਲ ਕਰਦੇ ਹਾਂ। ਗਾਈਆਂ ਜਾਂ ਬੈੜ ਆ ਬੱਸੀ ਆ ਤੁਹਾਡੇ ਕੋਲੇ ਤੇ ਉਹਦਾ ਕਿੰਨਾ weight ਹੋਣਾ ਚਾਹੀਦਾ, ਆਪਾਂ ਕਿਵੇਂ ਉਹਨੂੰ ਜਿਹੜਾ ਹੀਟ ਦੇ ਵਿੱਚ ਲਿਆਉਣ ਵਾਸਤੇ ਕੀ ਕੀ ਚੀਜ਼ ਪਾਉਣੀ ਹੈ। ਤੇ ਆਪਾਂ ਮੱਝਾਂ ਬਾਰੇ ਵੀ ਦੱਸਾਂਗੇ ਤੁਹਾਨੂੰ, ਗਾਈਆਂ ਬਾਰੇ ਵੀ ਦੱਸਾਂਗੇ। ਜਿਵੇਂ ਕਿ ਬੈੜ ਆ ਜਿਹੜੀ, ਘੱਟ ਤੋਂ ਘੱਟ ਵਜਨ ਆ ਜਿਹੜਾ ਇਹਦਾ ਢਾਈ ਕੁਆਂਟਲ ਤੋਂ ਤਿੰਨ ਕੁਆਂਟਲ ਦੇ ਵਿੱਚ ਹੋਣਾ ਚਾਹੀਦਾ। ਤੇ ਇਹਦਾ ਪਹਿਲਾਂ ਆਪਾਂ ਡੀਵਾਰਮਿੰਗ ਜ਼ਰੂਰ ਕਰਨੀ ਹੈਗੀ ਆ। ਤੇ ਡੀਵਾਰਮਿੰਗ ਦੇ ਨਾਲ ਨਾਲ ਆਪਾਂ ਜਿਹੜਾ ਮਿਨਰਲ ਮਿਕਸਚਰ ਮਿਨਰਲ ਮਿਕਸਚਰ ਦੀ ਬਹੁਤ ਕਮੀ ਹੈ ਇਸ ਆਪਣੇ ਹੁਣ, ਜਿਵੇਂ ਕਿ ਹਰੇ ਚਾਰੇ ਦੇ ਵਿੱਚ ਲਾ ਲਓ ਜਾਂ ਸਾਈਲੇਜ ਦੇ ਵਿੱਚ ਲਾ ਲਓ, ਘਾਟ ਪੈਂਦੀ ਹੈਗੀ ਆ ਤੱਤਾਂ ਦੀ। ਤਾਂ ਤੁਸੀਂ ਮਿਨਰਲ ਮਿਕਸਚਰ, ਇਹਨੂੰ ਧਾਤਾਂ ਦਾ ਚੂਰਾ ਵੀ ਕਿਹਾ ਜਾਂਦਾ, ਤਾਂ ਇਹ ਤੁਸੀਂ ਪਸ਼ੂ ਨੂੰ ਦੇਣਾ ਹੀ ਦੇਣਾ ਹੈਗਾ। ਇਹਦੀ ਡੋਜ਼ ਦੇਣੀ ਹੈ ਜਿਹੜੀ ਆਪਾਂ ਸੌ ਗ੍ਰਾਮ ਡੇਲੀ ਹਰੇਕ ਪਸ਼ੂ ਨੂੰ ਵੀ ਤੁਸੀਂ ਦੇ ਸਕਦੇ ਹੋ, ਦੁੱਧ ਵਾਲੇ ਨੂੰ ਵੀ ਤੇ ਅਫਸਰ ਝੋਟੀ ਆ ਜਾਂ ਬੱਸੀ ਆ ਤੁਹਾਡੇ ਕੋਲੇ ਬਹਿੜ ਆ ਕੋਈ, ਉਹਨੂੰ ਵੀ। ਤਾਂ ਜਿਹੜੀ ਝੋਟੀ ਦਾ ਵਜਨ ਹੋਣਾ ਚਾਹੀਦਾ ਤਿੰਨ ਤੋਂ ਸਾਢੇ ਤਿੰਨ ਕੁਇੰਟਲ ਵਜਨ, ਇਦੋਂ ਘੱਟ ਵਜਨ ਦਾ ਆਪਣਾ ਪਸ਼ੂ ਦੇ ਤੁਸੀਂ ਟੀਕਾ ਨਹੀਂ ਲਵਾਉਣਾ। ਜੇ ਆਪਾਂ ਟੀਕਾ ਕਈ ਵਾਰ ਲਵਾ ਵੀ ਦਿੰਨੇ ਹੈਗੇ ਆ ਤਾਂ ਉਹ ਪਸ਼ੂ ਰਿਪੀਟਰ ਹੋ ਜਾਂਦਾ, ਬਾਰ-ਬਾਰ ਆਪਣੇ ਪਸ਼ੂ ਦੇ ਸੀਮਨ ਲਵਾਉਣਾ ਪੈਂਦਾ ਤੇ ਫਿਰ ਉਹ ਗੱਭਣ ਨਹੀਂ ਹੁੰਦਾ। ਤੇ ਇਸ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ। ਤੇ ਨਾਲ ਨਾਲ ਆਪਾਂ ਬਫਰ ਆ ਜਿਹੜਾ, ਤੁਸੀਂ ਬਫਰ ਆਪਣੀ ਖੁਰਾਕ ਦੇ ਵਿੱਚ ਇਹ ਵੀ ਜ਼ਰੂਰ ਐਡ ਕਰੋ। ਇਹਦੇ ਨਾਲ ਜਿਹੜਾ ਪਸ਼ੂ ਦਾ ਤੇਜ਼ਾਬ ਨਹੀਂ ਵੱਧਦਾ ਹੈਗਾ, ਤਾਂ ਇੱਕ ਲੈਵਲ ਬਣਾ ਕੇ ਰੱਖਦਾ ਤੇਜ਼ਾਬ ਦਾ, ਇਹ ਨਾ ਵਧੇ ਨਾ ਲੈਵਲ ਆਪਣਾ ਤੇਜ਼ਾਬ ਘਟੇ। ਜੇ ਤੁਸੀਂ ਬਫਰ ਪਾਉਣੇ, ਬਫਰ ਵੀ ਸੌ ਗ੍ਰਾਮ ਤੋਂ ਅੱਸੀ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਬਫਰ ਵੀ ਪਾ ਸਕਦੇ ਹੋ। ਤੇ ਮਿਨਰਲ ਮਿਕਸਚਰ ਜ਼ਰੂਰ ਦੇਣਾ ਹੈਗਾ ਪਸ਼ੂ ਨੂੰ। ਜਿਹੜੇ ਪਸ਼ੂ ਨੂੰ ਤੁਸੀਂ ਗੱਭਣ ਕਰਾਉਣਾ, ਝੋਟੀ ਆ ਜਾਂ ਬੈੜ ਆ, ਤਾਂ ਉਹਨੂੰ ਤੁਸੀਂ ਮਿਨਰਲ ਮਿਕਸਚਰ ਸਟਾਰਟ ਕਰ ਦੇਣਾ ਪਹਿਲਾਂ।
ਮਹੀਨਾ ਵੀਹ ਦਿਨ ਤੇ ਬਾਅਦ ਦੇ ਵਿੱਚ ਤੁਸੀਂ ਜਦੋਂ ਵੀ ਪਸ਼ੂ ਤੁਹਾਡਾ ਹੀਟ ਦੇ ਵਿੱਚ ਆਉਂਦਾ ਤਾਂ ਟੀਕਾ ਭਰਾ ਸਕਦੇ ਹੋ। ਜੇ ਨਹੀਂ ਵੀ ਆਉਂਦਾ ਤਾਂ ਤੁਹਾਨੂੰ ਦੱਸਦੇ ਹਾਂ ਅੱਜ ਆਹ ਫਾਰਮੂਲਾ। ਤੇ ਆਪਾਂ ਨੰਬਰ ਇੱਕ ਤੇ ਲੈ ਲੈਣੇ ਆਪਾਂ ਤਿਲ, ਜਿਹੜੇ ਆਪਾਂ ਸਰਦੀਆਂ ਦੇ ਵਿੱਚ ਪੰਜੀਰੀ ਦੇ ਵਿੱਚ ਵੀ ਐਡ ਕਰਦੇ ਹੈਗੇ ਆ, ਊਂ ਵੀ ਖਾਂਦੇ ਹੈਗੇ ਆ। ਤਿਲ ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ ਇਹ। ਹਰੇਕ ਕਰਿਆਨੇ ਵਾਲੀ ਦੁਕਾਨ ਤੋਂ ਇਹ ਤਿਲ ਜਿਹੜੇ ਮਿਲ ਜਾਂਦੇ ਹੈਗੇ ਆ। ਤੁਸੀਂ ਇਹਦੀ ਜਿਹੜੀ ਡੋਜ਼ ਲੈਣੀ ਹੈਗੀ ਆ, ਤਿਲਾਂ ਦੀ ਡੋਜ਼ ਆਪਾਂ ਲੈਣੀ ਹੈਗੀ ਆ ਸੱਠ ਤੋਂ ਸੱਤਰ ਗ੍ਰਾਮ। ਇਹ ਤੁਸੀਂ ਤਿਲ ਲੈ ਲੈਣੇ ਹੈਗੇ ਆ ਤੇ ਨਾਲ ਲੈ ਲੈਣਾ ਆਪਾਂ ਇਹਦੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਲੈ ਲੈਣਾ ਆਪਾਂ ਪੰਜਾਹ ਤੋਂ ਸੱਠ ਗ੍ਰਾਮ ਤੇ ਸੌ ਗ੍ਰਾਮ ਲੈ ਲੈਣਾ ਆਪਾਂ ਦੇਸੀ ਗੁੜ। ਤੇ ਜੇ ਸਰ੍ਹੋਂ ਦਾ ਤੇਲ ਆਪਾਂ ਨੂੰ ਘਰ ਦਾ ਮਿਲ ਜੇ, ਆਪਦਾ ਕੱਢਿਆ ਹੋਇਆ, ਤਾਂ ਬਹੁਤ ਵਧੀਆ ਗੱਲ ਆ। ਜੇ ਨਹੀਂ ਵੀ ਮਿਲਦਾ ਹੈਗਾ ਤਾਂ ਤੁਸੀਂ ਬਾਜ਼ਾਰੂ ਤੇਲ ਲੈ ਸਕਦੇ ਹੋ। ਤੇ ਸੱਠ ਤੋਂ ਪੰਜਾਹ ਤੋਂ ਸੱਠ ਗ੍ਰਾਮ ਸਰ੍ਹੋਂ ਦਾ ਤੇਲ ਲੈਣਾ ਤੇ ਸੌ ਗ੍ਰਾਮ ਗੁੜ ਤੇ ਨਾਲ ਲੈ ਲੈਣਾ ਆਪਾਂ ਇੱਕ ਚਮਚਾ ਹਲਦੀ ਦਾ। ਇਹ ਚੀਜ਼ਾਂ ਤਿੰਨੇ ਚਾਰੇ ਚੀਜ਼ਾਂ ਦਾ ਮਿਕਸ ਕਰਕੇ ਇਹਨੂੰ ਪੇਸਟ ਬਣਾ ਲੈਣਾ ਹੈਗਾ। ਪੇਸਟ ਬਣਾਉਣ ਤੋਂ ਬਾਅਦ ਦੇ ਵਿੱਚ ਕਦੋਂ ਪਸ਼ੂ ਨੂੰ ਦੇਣਾ ਹੈਗਾ? ਪਸ਼ੂ ਨੂੰ ਆਪਾਂ ਦੇਣਾ ਇਹ ਸ਼ਾਮ ਨੂੰ, ਜਦੋਂ ਪਸ਼ੂ ਆਪਣਾ ਪੱਠੇ ਖਾ ਕੇ ਤੇ ਬੈਠ ਗਿਆ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਖਵਾਉਣ ਤੋਂ ਬਾਅਦ ਦੇ ਵਿੱਚ ਪਾਣੀ ਬਿਲਕੁਲ ਨਹੀਂ ਦੇਣਾ ਹੈਗਾ। ਤੇ ਤੁਸੀਂ ਦੋ ਚਾਰ ਦਿਨ ਇਹ ਚੀਜ਼ਾਂ ਨੂੰ ਦੇਣਾ ਤੇ ਤੁਹਾਡੇ ਪਸ਼ੂ ਦਿੰਦੇ ਦਿੰਦੇ ਇਹ ਖੁਰਾਕ ਹੀਟ ਦੇ ਵਿੱਚ ਆਊਗਾ। ਸੌ ਪਰਸੈਂਟ ਇਹ ਰਿਜ਼ਲਟ ਸਾਨੂੰ ਮਿਲਿਆਗਾ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਆਹ ਝੋਟੀ ਖੜੀ ਆ, ਇਹਦੇ ਤੇ ਵੀ ਆਪਾਂ ਫਾਰਮੂਲਾ ਇਹ ਵਰਤੀ ਜਾਂਦੇ ਆ। ਤੇ ਹੋਰ ਵੀ ਪਹਿਲਾਂ ਬਹੁਤ ਭਰਾਵਾਂ ਨੂੰ ਇਹ ਫਾਰਮੂਲਾ ਵਰਤਾਇਆ, ਜਿਹੜੇ ਭਰਾ ਨੇ ਵਰਤਿਆਗਾ ਉਹਨਾਂ ਨੇ ਦੱਸਿਆ ਕਿ ਬਹੁਤ ਵਧੀਆ ਰਿਜ਼ਲਟ ਮਿਲਦਾ ਤੇ ਕੋਈ ਵੀ ਤੁਹਾਨੂੰ ਮੈਡੀਕਲ ਤੋਂ ਲਿਆ ਕੇ ਕੈਮੀਕਲ ਦੇਣ ਦੀ ਜ਼ਰੂਰਤ ਨਹੀਂ ਪੈਣੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗਦੀ ਹੁੰਦੀ ਹੈ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।